ਬੋਲੀ ਲਾਉਣ ਵਾਲੇ ਇੰਸਪੈਕਟਰ, ਬੋਲੀ ਲਾਉਣ ਵਾਲੇ inspector, market committee secretary, market committee secretary, ਬੋਲੀ ਲਾਉਣ ਵਾਲੇ ਇੰਸਪੈਕਟਰ, ਬੋਲੀ ਲਾਉਣ ਵਾਲੇ ਇੰਸਪੈਕਟਰ, ਬੋਲੀ ਲਾਉਣ ਵਾਲੇ ਇੰਸਪੈਕਟਰ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਜ਼ਿਲ੍ਹਾ ਜਨਰਲ ਸਕੱਤਰ ਕੁਲਦੀਪ ਸਿੰਘ ਨੇਤਾ ਕੋਟ ਭਾਈ ਤੇ ਬਲਾਕ ਗਿੱਦੜਬਾਹਾ ਦੇ ਪ੍ਰਧਾਨ ਨਾਨਕ ਸਿੰਘ ਫੱਕਰਸਰ ਦੀ ਅਗਵਾਈ ਵਿੱਚ ਅੱਜ ਮਾਰਕੀਟ ਕਮੇਟੀ ਗਿੱਦੜਬਾਹਾ ਦੀ ਦਾਣਾ ਮੰਡੀ ਵਿਖੇ ਪੰਜਾਬ ਸਰਕਾਰ, ਮਾਰਕੀਟ ਕਮੇਟੀ ਦੇ ਸੈਕਟਰੀ ਅਤੇ ਖਰੀਦ ਏਜੰਸੀਆਂ ਦੇ ਇੰਸਪੈਕਟਰਾਂ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਦਾਣਾ ਮੰਡੀ ਦੇ ਗੇਟ ਦੇ ਬਾਹਰ ਸੜਕ ਤੇ ਧਰਨਾ ਲਗਾ ਕੇ ਸੜਕ ਨੂੰ ਜਾਮ ਕੀਤਾ ਗਿਆ। ਇਸ ਸੰਬੰਧੀ ਇਕੱਠੇ ਹੋਏ ਕਿਸਾਨਾਂ ਨੇ ਕਿਹਾ ਕਿ ਤੇਰਾਂ ਅਪ੍ਰੈਲ ਤੋਂ ਸਥਾਨਕ ਦਾਣਾ ਮੰਡੀ ਵਿੱਚ ਕਣਕ ਦੀ ਫਸਲ ਕਿਸਾਨਾਂ ਵੱਲੋਂ ਲਿਆਂਦੀ ਗਈ ਹੈ, ਪਰ ਖਰੀਦ ਏਜੰਸੀਆਂ ਦੇ ਇੰਸਪੈਕਟਰਾਂ ਵੱਲੋਂ ਬੋਲੀ ਨਹੀਂ ਲਗਾਈ ਜਾ ਰਹੀ, ਜਿਸ ਕਰਕੇ ਕਿਸਾਨਾਂ ਨੂੰ ਅੱਜ ਮਜਬੂਰਨ ਧਰਨਾ ਲਗਾਉਣਾ ਪਿਆ। ਉਹਨਾਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਦਾਣਾ ਮੰਡੀਆਂ ਵਿੱਚ ਪਈ ਕਣਕ ਦੀ ਬੋਲੀ ਲਗਾਈ ਜਾਵੇ ਤਾਂ ਜੋ ਕਿਸਾਨ ਖੱਜਲ ਖੁਆਰੀ ਤੋਂ ਬਚ ਸਕਣ।
ਮੇਰਾ ਨਾਮ ਹੈ ਕੁਲਦੀਪ ਸਿੰਘ ਨੇਤਾ, ਬੀਕੇਯੂ ਖੋਸਾ, ਜ਼ਿਲ੍ਹਾ ਜਨਰਲ ਸਕੱਤਰ ਸ੍ਰੀ ਮੁਕਤਸਰ ਸਾਹਿਬ। ਜਿਹੜਾ ਕਿ ਗਿੱਦੜਬਾਹਾ ਮੰਡੀ ਦੇ ਵਿੱਚ ਅੱਜ ਟੂ ਟੂ ਹਫਤਾ ਹੋ ਗਿਆ ਕਿਸਾਨਾਂ ਨੂੰ ਬੈਠਿਆਂ ਨੂੰ, ਕਿਸੇ ਦਾ ਭਾਅ ਨਹੀਂ ਲੱਗ ਰਿਹਾਗਾ। ਕਦੇ ਦਾ ਕਹਿ ਦਿੰਦੇ ਤੁਹਾਡਾ ਜਿਹੜਾ ਚੌਦਾਂ ਆਉਂਦਾ ਸੀਗਾ, ਉਹਨੂੰ ਅੱਜ ਇਹਨਾਂ ਦੀਆਂ ਮਸ਼ੀਨਾਂ ਖਰਾਬ ਆ, ਬਾਈ ਬਾਈ ਕੱਢੀ ਜਾਂਦੇ ਆ। ਜਿਹੜੇ ਮੰਡੀ ਦੇ ਵਿੱਚ ਇੰਸਪੈਕਟਰ ਲਾਏ ਵੇ ਆ, ਇਹ ਸਭ ਪ੍ਰਾਈਵੇਟ ਘਰਾਣਿਆਂ ਨਾਲ ਰਲੇ ਹੋਣ ਕਰਕੇ ਕਿਸਾਨ ਦੀ ਲੁੱਟ ਕਰਾ ਰਹੇ ਆ। ਜਿਹੜੇ ਪ੍ਰਾਈਵੇਟ ਵਾਲੇ ਆ, ਉਹ ਡੇਢ ਡੇਢ ਕਿਲੋ ਤੇ ਕਿਸਾਨਾਂ ਤੋਂ ਕਣਕ ਲਈ ਜਾ ਰਹੇ ਆ, ਡੇਢ ਕਿਲੋ ਮਤਲਬ ਕਟੌਤੀ ਲਾ ਕੇ, ਤੇ ਜਿਹੜਾ ਕਿ ਸਰਕਾਰੀ ਬੋਲੀ ਵਾਲੇ ਉਹ ਉੱਥੇ ਜਾ ਨਹੀਂ ਰਹੇਗੇ। ਕਿਸਾਨ ਨੂੰ ਮਜਬੂਰ ਕੀਤਾ ਜਾ ਰਿਹਾ, ਉਹਦਾ ਗਲਾ ਘੁੱਟਿਆ ਜਾ ਰਿਹਾ ਕਿ ਮਜਬੂਰਨ ਬਸ ਕੋਆਪਰੇਟ ਨੂੰ ਆਪਦਾ ਜਿਹੜੀ ਜਿਣਸ ਦੇਣ ਵਾਸਤੇ ਮਜਬੂਰ ਹੋ ਜੇ। ਸਾਨੂੰ ਇਹ ਸਰਕਾਰ ਤੋਂ ਉਮੀਦ ਸੀਗੀ ਕਿ ਕਿਸਾਨ ਮਜ਼ਦੂਰ ਦਾ ਭਲਾ ਕਰੂਗੀ। ਇਲੈਕਸ਼ਨ ਚੱਲਦੇ ਦੇ ਬਾਵਜੂਦ ਵੀ ਸਰਕਾਰ ਦੀ ਇੰਨੀ ਲੁੱਟ ਕੀਤੀ ਜਾ ਰਹੀ। ਜਿਹੜੇ ਉਹਨਾਂ ਨੇ ਇੰਸਪੈਕਟਰਾਂ ਨੇ ਅੱਗੇ ਮੁੰਡੇ ਰੱਖੇ ਆ, ਉਹ ਵੀ ਕੋਈ ਕਿਤੇ ਦਿਖਾਈ ਨਹੀਂ ਦੇ ਰਿਹਾਗਾ। ਜਿਹੜਾ ਰੋਜ਼ ਬਾਰਿਸ਼ ਆ ਜਾਂਦੀ ਆ, ਕਿਸਾਨ ਦੀ ਇੰਨੀ ਕੁ ਦੁਰਦਸ਼ਾ ਹੈ, ਮੈਂ ਨਾ ਵੀ ਅਸੀਂ ਦੱਸ ਨਹੀਂ ਸਕਦੇ ਆਪਦੇ ਮੂੰਹੋਂ।
ਕੀ ਰਹੂਗਾ ਜੀ ਜੇਕਰ ਨਹੀਂ ਬੋਲੀ ਲੱਗਦੀ? ਜਿਵੇਂ ਅੱਜ ਤਰੀਕ ਹੋ ਚੁੱਕੀ ਆ, ਜੇਕਰ ਹਜੇ ਵੀ ਬੋਲੀ ਨਹੀਂ ਲੱਗਦੀ, ਮੀਂਹ ਪਈ ਜਾਂਦਾ ਫੇਰ?
ਅਸੀਂ ਜੀ ਪ੍ਰਸ਼ਾਸਨ ਨੂੰ ਟਾਈਮ ਦੇ ਚੁੱਕੇ ਹਾਂ, ਉਹ ਸਮਾਂ ਵੀ ਅੱਧੇ ਘੰਟੇ ਦਾ ਹੀ ਲੰਘ ਚੁੱਕਾ ਹੈ। ਅਸੀਂ ਹੁਣੇ ਇਹ ਰੋਡ ਜਾਮ ਕਰਾਂਗੇ। ਜਿੰਨਾ ਚਿਰ ਨਾ ਤਾਂ ਮੰਡੀ 'ਚ ਪੀਣ ਨੂੰ ਪਾਣੀ ਹੈ, ਦਿਨੋਂ ਦਿਨ ਢੇਰੀਆਂ ਤੇ ਚੋਰੀ ਵੱਧ ਰਹੀ ਹੈ, ਕੋਈ ਵੀ ਕੰਟਰੋਲ ਨਹੀਂ ਇੱਥੇ ਮਾਰਕੀਟ ਕਮੇਟੀ ਦਾ ਤੇ ਨਾ ਕੋਈ ਸਰਕਾਰ ਦਾ। ਜਿੰਨਾ ਚਿਰ ਸਾਡੇ ਜ਼ਿਮੀਂਦਾਰ ਦਾ ਹੱਲ ਨਾ ਹੋਇਆ, ਓਨਾ ਚਿਰ ਇਹ ਰੋਡ ਬੰਦ ਰਹੂ। ਕੋਈ ਕੇ ਖੋਸਾ ਨਿਓ ਨਾਲ ਦੀ ਨਾਲ ਅੱਜ ਭਾਅ ਲਵਾਵਾਂਗੇ ਕਿਸਾਨਾਂ ਦਾ, ਸਾਰੇ ਹੱਲ ਕਰਾਏ ਬਿਨਾਂ ਅਸੀਂ ਰੋਡ ਨਹੀਂ ਛੱਡਣੀ। ਹੁਣੇ ਧਰਨਾ।
ਸੁਖਦੇਵ ਸਿੰਘ ਜੀ, ਪਿੰਡ ਕੋਟ ਭਾਈ। ਪਿਛਲੇ ਦਸ ਦਿਨਾਂ ਤੋਂ, ਤੇਰਾਂ ਤਰੀਕ ਤੋਂ ਮੈਂ ਕਣਕ ਦਾਣਾ ਮੰਡੀ ਗਿੱਦੜਬਾਹਾ ਮਾਰਕੀਟ ਕਮੇਟੀ ਦੇ ਵਿੱਚ ਬੈਠਾ ਹਾਂ। ਕੋਈ ਕਣਕ ਨਹੀਂ ਤੁਲ ਰਹੀ। ਜੋ ਕੋਈ ਇੰਸਪੈਕਟਰ ਭੇਜਦੇ ਆ, ਪ੍ਰਾਈਵੇਟ ਬੰਦੇ ਰੱਖੇ ਆ, ਆ ਕੇ ਬੋਲੀ ਲਾਉਣਾ, ਕੋਈ ਵੀ ਨਹੀਂ ਆ ਰਿਹਾ, ਨਾ ਕੋਈ ਬੋਲੀ ਲਾਉਂਦਾ। ਮਿਊਚਰ ਪਹਿਲਾਂ ਦਸ ਗਿਆਰਾਂ ਸੀਗਾ, ਹੁਣ ਕਿ ਬਾਈ ਕੱਢਦੇ, ਇਹਨਾਂ ਦੀਆਂ ਮਸ਼ੀਨਾਂ ਖਰਾਬ ਹੈ। ਇਹ ਸਾਰੇ ਰਲੇ ਮਿਲੇ ਹੋਏ ਆ ਜੀ। ਰਲੇ ਮਿਲੇ ਹੋਣ ਕਰਕੇ ਇਹ ਕਿਸਾਨਾਂ ਨੂੰ ਖਰਾਬ ਕਰਦੇ। ਉੱਤੋਂ ਬਾਰਿਸ਼ ਪੈ ਰਹੀ, ਨਮੀ ਹੋਰ ਵੀ ਵਧੂਗੀ। ਇਸ ਕਰਕੇ ਕਣਕ ਇਸ ਤੋਂ ਵੀ ਜ਼ਿਆਦਾ ਮੌਇਸਚਰ ਵਧੂਗਾ, ਕਣਕ ਖਰਾਬ ਹੋਊਗੀ। ਕਿਸਾਨ ਅਸੀਂ ਤਾਂ ਧਰਨਾ ਦੇਵਾਂਗੇ ਜੀ, ਪੰਜਾਬ ਸਰਕਾਰ ਦੇ ਵਿਰੁੱਧ ਦੇਵਾਂਗੇ, ਇਹ ਮਾਰਕੀਟ ਕਮੇਟੀ ਦੇ ਅਫਸਰਾਂ ਦੇ ਵਿਰੁੱਧ ਵੀ ਧਰਨਾ ਦੇਵਾਂਗੇ ਜੀ। ਜਿੰਨਾ ਵੀ ਸਾਥੋਂ ਹੋ ਸਕਿਆ ਸੜਕ ਜਾਮ ਕਰਨ ਦੀ ਕੋਸ਼ਿਸ਼ ਕਰਾਂਗੇ।
ਮੈਂ ਅਮਿਤ ਕੁਮਾਰ ਬਾਂਸਲ, ਗਿੱਦੜਬਾਹਾ ਮੰਡੀ, ਲੋਕਲ ਮੰਡੀ ਦੇ ਵਿੱਚ ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ। ਕਿਸਾਨਾਂ ਦੀ ਜਿਹੜੀ ਕਣਕ ਹੈ, ਆਲਮੋਸਟ ਤੇਰਾਂ ਤਰੀਕ ਤੋਂ ਮੰਡੀਆਂ ਦੇ ਵਿੱਚ ਆਈ ਹੋਈ ਹੈ। ਅੱਜ ਉੱਨੀ ਤਰੀਕ ਹੋ ਗਈ, ਪਰ ਹਜੇ ਤੱਕ ਕੋਈ ਭਾਅ ਨਹੀਂ ਲੱਗ ਰਹੇ। ਜੇ ਕੋਈ ਇੱਕਾ ਦੁੱਕਾ ਕੋਈ ਸੌ ਪੰਜਾਹ ਕੱਟਣ ਲੱਗਿਆ ਤਾਂ ਕੀ ਕਹਿਣਾ। ਪਰ ਅਸੀਂ ਬਹੁਤ ਮਾਰਕ ਸੈਕਟਰੀ ਮਾਰਕੀਟ ਕਮੇਟੀ ਨੂੰ ਬੇਨਤੀ ਕੀਤੀ ਕੱਲ੍ਹ, ਸਾਨੂੰ ਸਰ ਮੋਇਸਚਰ ਮੀਟਰਾਂ 'ਚ ਫਰਕ ਲੱਗਦਾ ਹੈ। ਵੇਅਰ ਹਾਊਸ ਏਜੰਸੀ ਦੇ ਜਿਹੜੇ ਇੰਸਪੈਕਟਰ ਹੈ, ਪਰ ਉਹ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਉਹ ਕਹਿੰਦੇ ਵੀ ਸਾਡੇ ਕੋਲ ਕੋਈ ਆਪਦੇ ਮੋਇਸਚਰ ਮੀਟਰ ਲਿਆਉਣ ਦੇ ਅਖਤਿਆਰ ਨਹੀਂ ਤੇ ਤੁਸੀਂ ਜਿਹੜੇ ਮੋਇਸਚਰ ਮੀਟਰ ਮਾਰਕੀਟ ਕਮੇਟੀ ਦੇ ਯੂਜ਼ ਕਰੋ। ਤੇ ਅਸੀਂ ਵਾਰ-ਵਾਰ ਉਹਨਾਂ ਨੂੰ ਬੇਨਤੀ ਕਰਦੇ, ਬਾਰਦਾਨਾ ਵੀ ਜਿਹੜਾ ਅੱਜ ਸਾਡੇ ਕੋਲੇ ਆਇਆ ਤੇ ਇਹ ਤੋਂ ਪਹਿਲਾਂ ਬਾਰਦਾਨਾ ਵੀ ਮੰਡੀਆਂ ਦੇ ਵਿੱਚ ਨਹੀਂ ਆਇਆ ਸੀ। ਤੇ ਜਿਹੜਾ ਕਿਸਾਨ ਤੇ ਆੜ੍ਹਤੀਆ, ਮਜ਼ਦੂਰ ਸਾਰੇ ਬਹੁਤ ਪਰੇਸ਼ਾਨ ਸੀ।
ਕੀ ਕਾਰਨ ਕੀ ਹੈ ਜੀ? ਜੇ ਸਰਕਾਰ ਦਾ ਦੇਖੀਏ ਰੋਲ ਹੈ ਕੋਈ?
ਸਰਕਾਰ ਸਾਨੂੰ, ਮੈਨੂੰ ਤਾਂ ਐਂ ਲੱਗਦਾ ਕਿ ਡੈਮੇਜ ਕੰਟਰੋਲ ਕੰਟਰੋਲ ਹੀ ਨਹੀਂ। ਕੱਲ੍ਹ ਚੇਅਰਮੈਨ ਸਾਹਿਬ ਨੂੰ ਬੇਨਤੀ ਕੀਤੀ ਸੀ, ਚੇਅਰਮੈਨ ਸਾਹਿਬ ਨੇ ਅੱਜ ਖਿੱਚੇ ਕੁੱਚੇ, ਸ਼ਾਇਦ ਕੋਈ ਅੱਜ ਭਾਅ ਲਾ ਦਿੰਦਾ, ਕੀ ਕਹਿਣਾ। ਕੱਲ੍ਹ ਤੱਕ ਤੁਸੀਂ ਔਨ ਰਿਕਾਰਡ ਚੈੱਕ ਕਰ ਲਓ ਵੀ ਕਿੰਨਾ ਮਾਲ ਮੰਡੀ 'ਚ ਆਇਆ ਪਿਆ ਤੇ ਕਿੰਨਾ ਭਾਅ ਲੱਗਿਆ ਆ। ਕਿਸਾਨ ਤੁਹਾਡੇ ਸਾਹਮਣੇ ਬੈਠੇ ਆ, ਇਹਨਾਂ ਨੂੰ ਵਿਚਾਰਿਆਂ ਨੂੰ ਪੁੱਛ ਲਓ ਵੀ ਕੀ ਇੱਥੇ, ਮੈਂ ਜੇ ਝੂਠ ਬੋਲਾਂ ਜੋ ਮੈਨੂੰ ਮਰਜ਼ੀ ਕਹਿ ਦਿਓ, ਇਹਨਾਂ ਵਿਚਾਰਿਆਂ ਨੂੰ ਪੁੱਛ ਲਓ ਕਿੰਨੇ ਕਿੰਨੇ ਦਿਨ ਹੋ ਗਏ ਬੈਠੇ ਨੂੰ।
ਮੇਰਾ ਨਾਮ ਗੁਰਜੰਟ ਸਿੰਘ ਜੀ, ਪਿੰਡ ਹੁਸਨਰ ਹੈ। ਅੱਜ ਤੋਂ ਸੱਤ ਦਿਨ ਹੋ ਗਏ ਕਣਕ ਇੱਥੇ ਮੰਡੀ ਸਿੱਟੀ ਨੂੰ, ਕੋਈ ਇੰਸਪੈਕਟਰ ਬੋਲੀ ਲਾਉਣ ਨਹੀਂ ਆਉਂਦਾ ਗਾ, ਕੋਈ ਸਾਨੂੰ ਟੱਕਰਿਆ ਨਹੀਂ ਗਾ ਆ ਕੇ ਇੰਸਪੈਕਟਰ, ਤੇ ਸਾਡੀ ਕਣਕ ਉੱਥੇ ਰੁਲੀ ਜਾਂਦੀ ਹੈ, ਮੀਂਹ ਉੱਤੋਂ ਪੈ ਜਾਂਦਾ ਹੈ। ਅਸੀਂ ਕਦੇ ਖਿਲਾਰ ਲੈਂਦੇ ਹਾਂ, ਕਦੇ ਉੱਤੇ ਪੱਲੜ ਦੇ ਦਿੰਦੇ ਹਾਂ, ਐਸੇ ਰੋਡ ਤੇ ਕਰੀ ਜਾਂਦੇ ਹਾਂ ਤੇ ਸਾਡੀ ਕਣਕ ਦਾ ਕੋਈ ਹੱਲ ਹੋਵੇ।
ਜੇਕਰ ਨਹੀਂ ਹੱਲ ਹੁੰਦਾ ਫਿਰ ਕੀ ਗਾਂਹ ਕੀ ਹੈ ਜੀ?
ਫਿਰ ਅਸੀਂ ਧਰਨਾ ਦੇਵਾਂਗੇ।
ਹਾਂਜੀ ਬਾਈ ਜੀ, ਮੈਂ ਬਲਜੀਤ ਸਿੰਘ, ਮੰਡੀ ਸੁਪਰਵਾਈਜ਼ਰ, ਮੇਨ ਮੰਡੀ ਮੇਰੀ ਇੱਥੇ ਆਪਣੀ ਡਿਊਟੀ ਹੈਗੀ ਹੈ। ਤੇ ਅ, ਮੈਂ ਦੱਸਣਾ ਚਾਹੁੰਦਾ ਕਿ ਜਿਹੜੀਆਂ ਮਤਲਬ ਕਿ ਐਂਟਰੀ ਹੁੰਦੀ ਹੈ ਮਤਲਬ ਆਪਣੇ ਮੰਡੀ ਦੇ ਵਿੱਚ ਕਣਕ ਦੀ, ਉਹ ਸਰਕਾਰ ਦੀ ਪਾਲਿਸੀ ਮੁਤਾਬਕ ਜੋ ਹਦਾਇਤਾਂ ਉਸ ਮੁਤਾਬਕ ਹੁੰਦੀ ਹੈ। ਤੇ ਜੋ ਕੋਈ ਜ਼ਿਆਦਾ ਮੋਇਸਚਰ ਵਾਲੀ ਹੈ, ਬਹੁਤ ਸਾਰੀ ਜਿਹੜੇ ਆ ਅਸੀਂ ਇੱਥੋਂ ਵਾਪਸ ਵੀ ਕਰ ਦਿੰਦੇ ਆ, ਮੁਲਾਜ਼ਮ ਬੈਠੇ ਹੋਏ ਆ ਵੀ ਉਹ ਮਤਲਬ ਇੱਥੇ ਨਹੀਂ ਉਤਾਰਨ ਦਿੰਦੇ। ਤੇ ਜਿਹੜੀ ਪਰਚੇਜ ਦੀ ਜਾਂ ਖਰੀਦ ਦੀ ਗੱਲ ਆ, ਇਹਨੂੰ ਭਾਅ ਲਾਉਣ ਦਾ ਜਿਹੜਾ ਕੰਮ ਏਜੰਸੀ ਦਾ ਹੁੰਦਾ ਹੈ ਤੇ ਏਜੰਸੀ ਨੂੰ ਤਾਲਮੇਲ ਦੇ ਵਿੱਚ ਲੈ ਕੇ ਬਾਰ-ਬਾਰ ਉਹਨਾਂ ਨਾਲ ਤਾਲਮੇਲ, ਉਹਨਾਂ ਨੂੰ ਹਦਾਇਤ ਕਰਕੇ ਜਾਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਬੋਲੀ ਲਵਾ- ਲਾਉਣ ਦੇ ਵਿੱਚ ਜਿਹੜਾ ਆਪਣੀ ਮਾਰਕੀਟ ਕਮੇਟੀ ਹੈਗੀ ਆ, ਉਹ ਆਪਦਾ ਪੁਰਜੋਰ ਜਿਹੜੀ ਕੋਸ਼ਿਸ਼ ਕਰ ਰਹੀ ਹੈ, ਬੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਤੇ ਤਾਂ ਕਿ ਕਿਸੇ ਵੀ ਕਿਸਾਨ ਨੂੰ, ਆੜ੍ਹਤੀਏ ਨੂੰ ਜਾਂ ਮਜ਼ਦੂਰ ਨੂੰ ਜਿਹੜਾ ਮਤਲਬ ਕਿ ਕਿਸੇ ਤਰ੍ਹਾਂ ਦੀ ਮਤਲਬ ਪਰੇਸ਼ਾਨੀ ਨਾ ਆਵੇ। ਕੁਛ ਕੁ ਮੌਸਮ ਦੇ ਕਰਕੇ ਵੀ ਹੋ ਸਕਦਾ ਵੀ ਕੁਛ ਪ੍ਰੋਬਲਮ ਆ ਰਹੀ ਹੋਵੇ।
News Online ਦੇ ਲਈ ਗਿੱਦੜਬਾਹਾ ਤੋਂ ਕੁਲਦੀਪ ਜਿੰਦਲ ਦੀ ਰਿਪੋਰਟ।